Masih ਯਿਸੂ 'ਚ ਸਾਡੇ ਸਵਰਗੀ ਪਿਤਾ,
Masih ਯਿਸੂ ਸਾਡੇ ਸਵਰਗੀ ਪਿਤਾ,
ਮੈਂ ਤੇਰਾ ਸ਼ੁਕਰ ਕਰਨਾ ਹਾਂ ਜਾਂ ਕਰਨੀ ਹਾਂ
ਮੈਂ ਤੇਰਾ ਸ਼ੁਕਰ ਕਰਦੀ ਹਾਂ
ਕਿ ਮੈਂ ਪਾਪੀ ਸਾਂ।
ਕਿ ਮੈਂ ਪਾਪੀ ਸਾਂ।
ਮੇਰੇ ਪਾਪਾਂ ਦੀ ਖਾਤਰ ਤੂੰ ਆਪਣੇ ਪੁੱਤਰ ਯਿਸੂ ਨੂੰ ਇਸ ਧਰਤੀ ਤੇ ਘੱਲਿਆ।
ਮੇਰੇ ਪਾਪਾਂ ਦੀ ਖਾਤਰ ਤੂੰ ਆਪਣੇ ਪੁੱਤਰ ਯਿਸੂ ਨੂੰ ਇਸ ਧਰਤੀ ਤੇ ਘੱਲਿਆ।
ਉਹ ਮੇਰੇ ਪਾਪ ਲੈ ਕੇ ਸੂਲੀ ਤੇ ਚੜ੍ਹ ਗਿਆ।
ਉਹ ਮੇਰੇ ਪਾਪ ਲੈ ਕੇ ਸੂਲੀ ਤੇ ਚੜ੍ਹ ਗਿਆ।
ਮਾਰਿਆ ਗਿਆ।
ਮਾਰਿਆ ਗਿਆ।
ਫਿਰ ਗਾੜਿਆ ਗਿਆ।
ਫਿਰ ਗਾੜਿਆ ਗਿਆ।
ਫਿਰ ਤੀਜੇ ਦਿਨ ਵਚਨ ਦੇ ਮੁਤਾਬਿਕ ਜੀ ਉੱਠਿਆ।
ਫਿਰ ਤੀਜੇ ਦਿਨ ਵਚਨ ਦੇ ਮੁਤਾਬਿਕ ਜੀ ਉੱਠਿਆ।
ਅੱਜ ਮੈਂ ਖੁੱਲੇ ਤੌਰ ਤੇ ਐਲਾਨ ਕਰਨਾ ਵਾਂ ਜਾਂ ਕਰਨੀ ਆ
ਅੱਜ ਮੈਂ ਖੁੱਲੇ ਤੌਰ ਤੇ ਐਲਾਨ ਕਰਦੀ ਹਾਂ
ਕਿ ਅੱਜ ਤੋਂ ਕਿ ਯਿਸੂ ਜੀ, ਤੁਸੀਂ ਮੇਰੇ ਮੁਕਤੀ ਦਾਤਾ ਹੋ।
ਕਿ ਯਿਸੂ ਜੀ, ਤੁਸੀਂ ਮੇਰੇ ਮੁਕਤੀਦਾਤਾ ਹੋ।
ਆ ਜਾਓ ਮੇਰੇ ਮਨ ਵਿੱਚ, ਦਿਲ ਦੇ ਵਿੱਚ।
ਮੇਰੇ ਦਿਲ ਵਿੱਚ ਆ ਜਾਓ।
ਮੈਂ ਪੂਰਾ ਈਮਾਨ ਰੱਖਣਾ ਜਾਂ ਰੱਖਣੀ ਆ।
ਮੈਂ ਪੂਰਾ ਈਮਾਨ ਰੱਖਦੀ ਹਾਂ।
ਹੁਣ ਮੇਰੇ ਪਾਪ ਧੁਲ ਗਏ ਨੇ।
ਹੁਣ ਮੇਰੇ ਪਾਪ ਧੁਲ ਗਏ ਨੇ।
ਤੁਸੀਂ ਆਪਣੇ ਕੀਮਤੀ ਲਹੂ ਨਾਲ ਮੇਰੇ ਪਾਪ ਧੋ ਦਿੱਤੇ ਨੇ।
ਤੁਸੀਂ ਆਪਣੇ ਕੀਮਤੀ ਲਹੂ ਨਾਲ ਮੇਰੇ ਪਾਪ ਧੋ ਦਿੱਤੇ ਨੇ।
ਤੇ ਯਿਸੂ ਜੀ, ਤੁਸੀਂ
ਤੇ ਯਿਸੂ ਜੀ,